ਵੱਧਦੇ ਮੀਂਹ ਦੇ ਵਿੱਚ ਜਦੋਂ ਨਾ ਦਰਿਆ ਕਿਨਾਰਿਆਂ ਨੂੰ ਤੋੜਨ 'ਤੇ ਫਿਰਦੇ ਆ, ਤੇ ਤੁਸੀਂ ਜਾਨਵਰ ਦੀ ਵਫਾਦਾਰੀ ਵੇਖੋ, ਆਪਣੇ ਮਾਲਕ ਦੇ ਨਾਲ ਜਾਨ ਦੇਣ ਤੱਕ ਜਾ ਰਿਹਾ। ਭਾਵਾਂ ਕਿ ਭਾਵੇਂ ਕਿ ਇਹਨੂੰ ਐਡੀ ਸੂਝ ਨਹੀਂ, ਸਮਝ ਨਹੀਂ ਹੈਗੀ, ਪਰ ਉਹਨੂੰ ਇਸ ਗੱਲ ਦਾ ਜ਼ਰੂਰ ਇਲਮ ਆ ਵੀ ਜੇ ਇਸ ਸਥਿਤੀ ਦੇ ਵਿੱਚ, ਔਖੀ ਘੜੀ ਦੇ ਵਿੱਚ ਮੇਰੇ ਮਾਲਕ ਪਾਣੀ ਨੂੰ ਬੰਨ੍ਹ ਲਾਉਣ ਲਈ ਜਾਂ ਦਰਿਆਵਾਂ ਦਾ ਜਿਹੜਾ ਇਹ ਪਾਣੀ ਬੰਨ੍ਹ ਤੋਂ ਪਰਲੇ ਪਾਸੇ ਜਾਣ ਦੇ ਲਈ, ਰੋਕਣ ਦੇ ਲਈ ਕੋਸ਼ਿਸ਼ ਕਰ ਰਹੇ ਆ, ਤਾਂ ਉਹ ਵੀ ਇਸ ਮਾੜੇ ਹਾਲਾਤਾਂ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਮਾਲਕ ਦੇ ਨਾਲ ਖੜ੍ਹਾ। ਇੱਧਰ ਝੋਨਾ ਚਾਲੀ ਪੰਜਾਹ ਕਿੱਲੇ ਇਹਨਾਂ ਦਾ, ਜਿਹੜਾ ਕਿ ਬਿਲਕੁਲ ਜੇ ਕਿਤੋਂ ਵੀ ਇਹ ਬੰਨ੍ਹ ਥੋੜ੍ਹਾ ਜਿਹਾ ਵੀ ਟੁੱਟਦਾ, ਸਾਰੇ ਦਾ ਸਾਰਾ ਡੁੱਬ ਜੂਗਾ। ਪੂਰੀਆਂ ਆਸਾਂ, ਉਮੀਦਾਂ ਅਤੇ ਸੱਧਰਾਂ ਦੇ ਨਾਲ ਪਾਲ ਪੋਸ ਕੇ ਐਡਾ ਕੀਤਾ ਉਹਨਾਂ ਨੇ, ਕਿੱਡਾ ਵਧੀਆ ਝੋਨਾ ਖੜ੍ਹਾ, ਅਤੇ ਇਹਦੇ ਵਿੱਚ ਬਹੁਤ ਸਾਰਾ ਉਹਨਾਂ ਦਾ ਪਰਿਵਾਰਾਂ ਦਾ, ਲੈਣਦਾਰੀਆਂ ਦਾ, ਦੇਣਦਾਰੀਆਂ ਦਾ, ਖਰਚਿਆਂ ਦਾ, ਬਹੁਤ ਸਾਰੇ ਲੋਕ ਹਿਸਾਬ ਕਿਤਾਬ ਲੈ ਕੇ ਚੱਲਦੇ ਆ ਵੀ ਜਿਹੜੀ ਫਸਲ ਆਊਗੀ। ਅਤੇ ਮੈਨੂੰ ਇਸ ਔਖੀ ਘੜੀ ਦੇ ਵਿੱਚ ਇਸ ਕੁੱਤੇ ਦੀ ਵੀਡੀਓ ਵੇਖ ਕੇ ਜ਼ਰੂਰ ਦਿਲ ਕੀਤਾ ਵੀ ਯਾਰ ਦੋ ਸ਼ਬਦ ਇਸ ਦਰਵੇਸ਼ ਦੇ ਲਈ ਲਿਖੀਏ ਅਤੇ ਬੋਲੀਏ, ਕਿਉਂਕਿ ਤੁਸੀਂ ਦੇਖੋ ਐਡੀ ਵਫਾਦਾਰੀ ਆ ਵੀ ਇੱਕ ਰੋਟੀ ਦੇ ਸਿਰ 'ਤੇ ਮਾਲਕ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ, ਅਤੇ ਕਿਵੇਂ ਕਿੱਧਰੋਂ ਜਾਂਦਾ, ਕਦੇ ਭੱਜ ਕੇ, ਕਦੇ ਕਿੱਧਰ ਨੂੰ ਆਉਂਦਾ, ਕਰ ਕੁਛ ਸਕਦਾ ਨਹੀਂ, ਪਰ ਹੌਸਲਾ ਜ਼ਰੂਰ ਬਹੁਤ ਵੱਡਾ ਹੋਣਾ ਮਾਲਕਾਂ ਨੂੰ। ਜਦੋਂ ਇਹ ਬੰਨ੍ਹ ਦੇ ਖਰੋਦ ਦੇ ਲਈ, ਬੰਨ੍ਹ ਨੂੰ ਰੋਕਣ ਦੇ ਲਈ ਇਹ ਇਕੱਠੇ ਹੋ ਕੇ ਮਤਲਬ ਭਰ ਭਰ ਕੇ ਬੋਰੀਆਂ ਜਾਂ ਤਰਪਾਲਾਂ ਜਾਂ ਮਤਲਬ ਜੇਸੀਬੀਆਂ ਦੇ ਨਾਲ ਇਹਨਾਂ ਨੇ ਆਹ ਦਰਿਆ ਦੇ ਬੰਨ੍ਹ ਨੂੰ ਖੜ੍ਹਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬਿਲਕੁਲ ਕੁਝ ਕੁ ਆਪਾਂ ਕਹਿ ਦਈਏ ਸੂਤਾਂ ਦਾ ਹੀ ਫਰਕ ਆ। ਅਤੇ ਤੁਸੀਂ ਇਹ ਦੇਖੋ, ਇੱਕ ਪਾਸੇ ਜ਼ਿੰਦਗੀ ਦੀ ਉਮੀਦ ਸਿਰਫ ਕੁਝ ਇੰਚ 'ਤੇ ਖੜ੍ਹੀ ਆ। ਜੇ ਪਾਣੀ, ਜੇ ਦਰਿਆ ਦੀਆਂ ਛੱਲਾਂ ਨੇ ਇਹਨੂੰ ਖੋਰਤਾ ਜਾਂ ਕਿਸੇ ਪਾਸੇ ਵੀ ਟੋਰਾ ਲੱਗ ਗਿਆ, ਤਾਂ ਸਾਰੀ ਫਸਲ ਆ ਜਿਹੜੀ ਇੱਧਰਲੇ ਪਾਸੇ ਉਹ ਬੇਕਾਰ ਅਤੇ ਖਤਮ ਹੋ ਜਾਣੀ ਹੈ। ਅਤੇ ਸਭ ਤੋਂ ਵੱਡੀ ਗੱਲ ਮੈਂ ਜਿਹੜੀ ਅੱਗੇ ਕਹੀ ਸੀ ਉਸ ਜਾਨਵਰ ਦੇ ਪ੍ਰਤੀ ਹੈ ਵੀ ਯਾਰ ਉਹਦੀ ਕਿੱਡੀ ਹੌਸਲਾ ਅਫਜ਼ਾਈ ਆ ਅਤੇ ਕਿੱਡਾ ਉਹਦਾ ਦਿਲ ਆ, ਕਿਉਂਕਿ ਪਾਣੀ ਦੀ ਇੱਕ ਛੱਲ ਦੇ ਨਾਲ ਉਹ ਜਿਹੜਾ ਰੁੜ ਸਕਦਾ। ਪਰ ਸਭ ਤੋਂ ਵੱਡੀ ਗੱਲ ਇਹ ਸੀ ਵੇਖਣ ਵਾਲੀ ਵੀ ਕਿਤੇ ਨਾ ਕਿਤੇ ਕੋਈ ਆਸ ਦੀ ਕਿਰਨ ਲੈ ਕੇ ਜਿਹੜਾ ਉਹ ਵੀ ਇੱਕ ਉਮੀਦ ਲੈ ਕੇ ਆਪਦੇ ਮਾਲਕ ਦੇ ਨਾਲ। ਸਿਆਣੇ ਕਹਿੰਦੇ ਆ ਵੀ ਜਦੋਂ ਕਿਸੇ ਜੰਗਲ ਦੇ ਵਿੱਚ ਅੱਗ ਲੱਗੀ ਸੀ ਅਤੇ ਚਿੜੀ ਆਪਦੀ ਚੁੰਝ ਨਾਲ ਲਿਆ ਕੇ ਪਾਣੀ ਪਾਉਂਦੀ ਸੀ, ਉਹਨੂੰ ਕਿਸੇ ਗੱਲ ਨੇ ਪੁੱਛਿਆ, ਕਹਿੰਦਾ ਵੀ ਤੂੰ ਤੇਰੀ ਚੁੰਝ ਦੇ ਨਾਲ ਕਿਹੜਾ ਇਹ ਅੱਗ ਬੁਝ ਜਾਣੀ ਆ? ਉਹ ਕਹਿੰਦੀ ਕੋਈ ਗੱਲ ਨਹੀਂ, ਅੱਗ ਨਾ ਬੁਝੂਗੀ, ਪਰ ਜਦੋਂ ਬੁਝ ਗਈ ਇਹਦਾ ਇਤਿਹਾਸ ਲਿਖਿਆ ਜਾਊਗਾ ਨਾ, ਅਤੇ ਕਹਿੰਦੀ ਮੇਰਾ ਨਾਂ ਉਹਦੇ ਵਿੱਚ ਜ਼ਰੂਰ ਆਊਗਾ ਕਿ ਮੈਂ ਵੀ ਆਪਦੀ ਚੁੰਝ ਦੇ ਨਾਲ ਜਿਹੜਾ ਉਹ ਪਾਣੀ ਪਾਇਆ। ਇਸੇ ਤਰ੍ਹਾਂ ਹੀ ਇਹਨੇ, ਇਸ ਦਰਵੇਸ਼ ਨੇ ਆਪਦੀ ਹਿੰਮਤ ਦੇ ਨਾਲ ਇਸ ਕਿਨਾਰਿਆਂ ਨੂੰ, ਦਰਿਆਵਾਂ ਦੇ ਕਿਨਾਰਿਆਂ ਨੂੰ ਬੰਨ੍ਹ ਲਾਉਣ ਦੇ ਲਈ ਜਿਹੜੀ ਹੈਗੀ ਆਪਦੀ ਟੀਮ ਦੀ, ਆਪਦੇ ਮਾਲਕ ਦੀ ਹੌਸਲਾ ਅਫਜ਼ਾਈ ਕੀਤੀ ਹੈ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ। ਪ੍ਰਮਾਤਮਾ ਇਹਨਾਂ ਦੇ ਸੁਪਨਿਆਂ ਨੂੰ ਇਸੇ ਤਰ੍ਹਾਂ ਹੀ ਸਾਕਾਰ ਰੱਖੇ ਕਿ ਇਹ ਪਾਣੀ ਦਾ ਵਹਾਅ ਜਿਹੜਾ ਰੁਕ ਜੇ ਤੇ ਇਹਨਾਂ ਦੀਆਂ ਫਸਲਾਂ, ਇਹਨਾਂ ਦੇ ਸੁਪਨੇ ਜਿਹੜੇ ਉਹ ਨਾ ਟੁੱਟਣ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ।